ਪਹੁਵਿੰਡ ਸਾਹਿਬ ਵਿਖੇ ਪਹੁੰਚੇ ਆ, ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਹੈ। ਲੱਖਾਂ ਦੀ ਤਾਦਾਦ ਤੇ ਸੰਗਤ ਗੁਰੂ ਘਰ ਵਿਖੇ ਨਤਮਸਤਕ ਹੋ ਰਹੀ ਹੈ, ਤਾਂ ਬੜੇ ਵੱਡੇ ਪੱਧਰ ਤੇ ਇੱਥੇ ਜਿਹੜੀਆਂ ਚਾਂਪਾਂ ਲੱਗ ਰਹੀਆਂ ਨੇ, ਇੱਕ ਵਾਰੀ ਜ਼ਰੂਰ ਜਾਣਕਾਰੀ ਦਿਓ।
ਦੋ ਦਿਨ ਅੱਜ ਛੱਬੀ ਤਰੀਕ ਨੂੰ ਤੇ ਕੱਲ ਸਤਾਈ ਤਰੀਕ ਨੂੰ ਦੋ ਦਿਨ ਇਹ ਸੇਵਾ ਚੱਲਣੀ ਆ। ਬਿਲਕੁਲ ਅੱਛੀ ਕੁਆਲਿਟੀ ਦੀ ਜਿਹੜੀ ਆਪਾਂ ਸੋਇਆ ਚਾਂਪ, ਜਿਹਨੂੰ ਅੱਛੀ ਕੁਆਲਿਟੀ ਦੀ ਚਾਂਪ ਆਪਾਂ ਕਹਿੰਦੇ, ਜਦੋਂ ਬਾਜ਼ਾਰੋਂ ਆਪਾਂ ਖਾਂਦੇ ਉਹ ਮਿਕਸ ਹੁੰਦੇ ਨੇ, ਪਰ ਇਹ ਬਿਲਕੁਲ ਪਿਓਰ ਕੁਆਲਿਟੀ ਦੀ ਜਿਹੜੀ ਸੋਇਆ ਚਾਂਪ ਤੁਸੀਂ ਸੰਗਤਾਂ ਵਾਸਤੇ ਤਿਆਰ ਕੀਤੀ ਜਾਂਦੀ, ਫਿਰ ਪੂਰੇ ਡਿਸਪਲਿਨ ਦੇ ਨਾਲ ਗਲਵਜ਼ ਵੀ ਪਾਏ ਆ ਸਾਰਿਆਂ ਨੇ, ਸਿਰ ਢੱਕੇ ਨੇ, ਬੜੇ ਅਦਬ ਤੇ ਸਤਿਕਾਰ ਦੇ ਨਾਲ ਗੁਰੂ ਦਾ ਲੰਗਰ ਜਿਹੜਾ ਉਹ ਤਿਆਰ ਕੀਤਾ ਜਾਂਦਾ ਹੈ। ਇੱਧਰ ਤੁਸੀਂ ਇੱਧਰ ਖਜੂਰ, ਖਜੂਰਾਂ ਵੀ ਜਿਹੜੀਆਂ ਏ ਬਿਲਕੁਲ ਅੱਛੀ ਕੁਆਲਿਟੀ ਦੀਆਂ, ਹਰ ਇੱਕ ਚੀਜ਼। ਜੇ ਤੁਸੀਂ ਫਰੂਟ ਦੇਖੋਗੇ ਤੇ ਫਰੂਟ ਵੀ ਜਿਹੜਾ ਏ ਫੋਰਨ ਤੋਂ ਮੰਗਾਉਂਦੇ ਨੇ, ਠੀਕ ਆ ਜੀ। ਜੇ ਤੁਸੀਂ ਮੇਨ ਲੰਗਰ ਹਾਲ ਦੇ ਵਿੱਚ ਚਲੇ ਜਾਓ, ਜਿਹੜਾ ਮੇਨ ਲੰਗਰ ਵੱਡਾ ਲੰਗਰ ਹਾਲ ਆ, ਉਹਦੇ ਵਿੱਚ ਵੀ ਜਿਹੜੀ ਸੇਵਾ ਏ ਉਹ ਤਕਰੀਬਨ ਸਾਰੀ ਭਾਜੀ ਉਹਨਾਂ ਵੱਲੋਂ ਹੀ ਚਲਾਈ ਜਾਂਦੀ ਆ ਤੇ ਬੜੀ ਉਹਨਾਂ ਦੇ ਤੇ ਉਹਨਾਂ ਦੇ ਪਰਿਵਾਰ ਤੇ ਬਾਬਾ ਦੀਪ ਸਿੰਘ ਦੀ ਕਿਰਪਾ ਏ।
ਅੱਜ ਦੇ ਦਿਨ ਜਿਹੜਾ ਇੱਥੇ ਚਾਂਪਾਂ ਲਗਾਈਆਂ ਗਈਆਂ ਨੇ, ਕਿੰਨੇ ਤਰ੍ਹਾਂ ਦੀਆਂ ਚਾਂਪਾਂ ਅੱਜ ਵਰਤਾਈਆਂ ਜਾ ਰਹੀਆਂ ਨੇ ਜੀ ਸੰਗਤ ਲਈ?
ਇਹ ਦੋ ਤਰ੍ਹਾਂ ਦੀਆਂ ਚਾਂਪ ਆ। ਜੇ ਦੇਖੋ ਤੁਸੀਂ, ਇੱਕ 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 ਰੈੱਡ ਚਾਂਪ ਆ, ਇੱਕ ਗ੍ਰੀਨ ਚਾਂਪ ਆ। ਇਹਨੂੰ ਆਪਾਂ ਕਹਿ ਦਿੰਦੇ ਆ ਮਲਾਈ ਚਾਂਪ। ਇੱਕ ਇੱਕ ਹੁੰਦੀ ਆ ਜਿਹੜੀ ਆਪਾਂ ਫਰਾਈ ਕੀਤੀ ਜਾਂਦੀ ਹੈ, ਪਰ ਇਹ ਮਲਾਈ ਚਾਂਪ ਆ। ਮਲਾਈ ਚਾਂਪ ਸੰਗਤਾਂ ਦੇ ਵਾਸਤੇ ਜਿਹੜੀ ਦੋ ਤਰ੍ਹਾਂ ਦੀ ਚਾਂਪ, ਦੋ ਤਰੀਕਿਆਂ ਦੀ ਚਾਂਪ ਜਿਹੜੀ ਉਹ ਸੰਗਤਾਂ ਵਾਸਤੇ ਸਪੈਸ਼ਲ ਜਿਹੜੀ ਅੱਜ ਤਿਆਰ ਕੀਤੀ ਗਈ ਇਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਮੌਜੂਦ ਹਾਂ ਗੁਰਦੁਆਰਾ ਪਹੁਵਿੰਡ ਸਾਹਿਬ ਵਿਖੇ। ਦੱਸ ਦਈਏ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਮੌਕੇ ਲੱਖਾਂ ਦੀ ਤਾਦਾਦ ਦੇ ਉੱਤੇ ਸੰਗਤ ਗੁਰੂ ਘਰ ਵਿਖੇ ਨਤਮਸਤਕ ਹੋਣ ਵਾਸਤੇ ਪਹੁੰਚ ਰਹੀ ਹੈ। ਉੱਥੇ ਹੀ ਗੁਰਸਿੱਖ ਸੰਗਤ ਵੱਲੋਂ ਜਿਹੜਾ ਜੋ ਲੰਗਰ ਦੇ ਖਾਸ ਪ੍ਰਬੰਧ ਕੀਤੇ ਗਏ ਨੇ, ਤਾਂ ਵੈਜ ਚਾਂਪ ਦਾ ਲੰਗਰ ਜੋ ਇੱਥੇ ਲਗਾਇਆ ਗਿਆ, ਤਾਂ ਤਸਵੀਰਾਂ ਸਭ ਤੋਂ ਪਹਿਲਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਵੱਖ-ਵੱਖ ਤਰ੍ਹਾਂ ਦੀਆਂ ਜੋ ਚਾਂਪਾਂ ਇੱਥੇ ਸੰਗਤ ਦੇ ਵਿੱਚ ਵਰਤਾਉਣ ਵਾਸਤੇ ਲਗਾਈਆਂ ਗਈਆਂ ਨੇ, ਤਾਂ ਸਾਡੇ ਨਾਲ ਇੱਥੋਂ ਦੇ ਸੰਗਤ ਮੌਜੂਦ ਹੈ, ਸੇਵਾਦਾਰ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤਾਂ
ਵਾਹਿਗੁਰੂ ਜੀ, ਅੱਜ ਅਸੀਂ ਪਹੁਵਿੰਡ ਸਾਹਿਬ ਵਿਖੇ ਪਹੁੰਚੇ ਹਾਂ, ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਹੈ। ਲੱਖਾਂ ਦੀ ਤਾਦਾਦ ਤੇ ਸੰਗਤ ਗੁਰੂ ਘਰ ਵਿਖੇ ਨਤਮਸਤਕ ਹੋ ਰਹੀ ਹੈ, ਤਾਂ ਬੜੇ ਵੱਡੇ ਪੱਧਰ ਤੇ ਇੱਥੇ ਜਿਹੜੀਆਂ ਚਾਂਪਾਂ ਲੱਗ ਰਹੀਆਂ ਨੇ, ਇੱਕ ਵਾਰੀ ਜ਼ਰੂਰ ਜਾਣਕਾਰੀ ਦਿਓ ਕਿ ਕਿੰਨੀਆਂ ਚਾਂਪਾਂ ਇੱਥੇ ਵਰਤਾਈਆਂ ਜਾਣਗੀਆਂ।
ਹਾਂਜੀ ਵੀਰ ਜੀ, ਇਹ ਜਿਹੜੀ ਚਾਂਪ ਦਾ ਲੰਗਰ ਆ, ਇਹ ਤਾਂ ਤੁਹਾਨੂੰ ਪਹਿਲਾਂ ਤੋਂ ਇਹ ਦੱਸੀਏ ਕਿ ਸਿਰਫ ਭਾਜੀ ਹੋਣੀ ਇਕੱਲਾ ਇੱਕੋ ਪਰਿਵਾਰ ਆ ਜਿਹੜੀ ਇਹ ਸਾਰੀ ਸੇਵਾ ਕਰਦਾ ਏ। ਇਹ ਦੋ ਦਿਨ ਅੱਜ ਛੱਬੀ ਤਰੀਕ ਨੂੰ ਤੇ ਕੱਲ ਸਤਾਈ ਤਰੀਕ ਨੂੰ ਦੋ ਦਿਨ ਇਹ ਸੇਵਾ ਚੱਲਣੀ ਆ। ਬਿਲਕੁਲ ਅੱਛੀ ਕੁਆਲਿਟੀ ਦੀ ਜਿਹੜੀ ਆਪਾਂ ਸੋਇਆ ਚਾਂਪ, ਜਿਹਨੂੰ ਅੱਛੀ ਕੁਆਲਿਟੀ ਦੀ ਚਾਂਪ ਆਪਾਂ ਕਹਿੰਦੇ, ਜਦੋਂ ਬਾਜ਼ਾਰੋਂ ਆਪਾਂ ਖਾਂਦੇ ਉਹ ਮਿਕਸ ਹੁੰਦੇ ਨੇ, ਪਰ ਇਹ ਬਿਲਕੁਲ ਪਿਓਰ ਕੁਆਲਿਟੀ ਦੀ ਜਿਹੜੀ ਸੋਇਆ ਚਾਂਪ ਤੁਸੀਂ ਸੰਗਤਾਂ ਵਾਸਤੇ ਤਿਆਰ ਕੀਤੀ ਜਾਂਦੀ, ਫਿਰ ਪੂਰੇ ਡਿਸਪਲਿਨ ਦੇ ਨਾਲ ਗਲਵਜ਼ ਵੀ ਪਾਏ ਆ ਸਾਰਿਆਂ ਨੇ, ਸਿਰ ਢੱਕੇ ਨੇ, ਬੜੇ ਅਦਬ ਤੇ ਸਤਿਕਾਰ ਦੇ ਨਾਲ ਗੁਰੂ ਦਾ ਲੰਗਰ ਜਿਹੜਾ ਉਹ ਤਿਆਰ ਕੀਤਾ ਜਾਂਦਾ ਏ। ਇੱਧਰ ਤੁਸੀਂ ਇੱਧਰ ਖਜੂਰ, ਖਜੂਰਾਂ ਵੀ ਜਿਹੜੀਆਂ ਏ ਬਿਲਕੁਲ ਅੱਛੀ ਕੁਆਲਿਟੀ ਦੀਆਂ, ਹਰ ਇੱਕ ਚੀਜ਼। ਜੇ ਤੁਸੀਂ ਫਰੂਟ ਦੇਖੋਗੇ ਤੇ ਫਰੂਟ ਵੀ ਜਿਹੜਾ ਏ ਫੋਰਨ ਤੋਂ ਮੰਗਾਉਂਦੇ ਨੇ, ਠੀਕ ਆ ਜੀ। ਜੇ ਤੁਸੀਂ ਮੇਨ ਲੰਗਰ ਹਾਲ ਦੇ ਵਿੱਚ ਚਲੇ ਜਾਓ, ਜਿਹੜਾ ਮੇਨ ਲੰਗਰ ਵੱਡਾ ਲੰਗਰ ਹਾਲ ਆ, ਉਹਦੇ ਵਿੱਚ ਵੀ ਜਿਹੜੀ ਸੇਵਾ ਹੈ ਉਹ ਤਕਰੀਬਨ ਸਾਰੀ ਭਾਜੀ ਉਹਨਾਂ ਵੱਲੋਂ ਹੀ ਚਲਾਈ ਜਾਂਦੀ ਆ ਤੇ ਬੜੀ ਉਹਨਾਂ ਦੇ ਤੇ ਉਹਨਾਂ ਦੇ ਪਰਿਵਾਰ ਤੇ ਬਾਬਾ ਦੀਪ ਸਿੰਘ ਦੀ ਕਿਰਪਾ ਏ। ਸਾਨੂੰ ਪੰਜ ਤੋਂ ਛੇ ਸਾਲ ਹੋ ਗਏ ਉਹਨਾਂ ਦੇ ਨਾਲ ਜੁੜੇ ਨੂੰ। ਹਰ ਸਾਲ ਅਸੀਂ ਨਗਰ ਭੈਣੀ ਮੱਸਾ ਸਿੰਘ ਤੋਂ ਪੱਚੀ ਤੋਂ ਤੀਹ ਮੁੰਡੇ ਉਹਨਾਂ ਦੇ ਨਾਲ ਹਰ ਸਾਲ ਸੇਵਾ ਤੇ ਅਸੀਂ ਆਉਂਦੇ ਆ ਤੇ ਬੜੀ
ਪਰ ਅੱਜ ਦੇ ਦਿਨ ਜਿਹੜਾ ਇੱਥੇ ਚਾਂਪਾਂ ਲਗਾਈਆਂ ਗਈਆਂ ਨੇ, ਕਿੰਨੇ ਤਰ੍ਹਾਂ ਦੀਆਂ ਚਾਂਪਾਂ ਅੱਜ ਵਰਤਾਈਆਂ ਜਾ ਰਹੀਆਂ ਨੇ ਜੀ ਸੰਗਤ ਦੇ ਵਿੱਚ?
ਇਹ ਦੋ ਤਰ੍ਹਾਂ ਦੀਆਂ ਚਾਂਪ ਆ। ਜੇ ਦੇਖੋ ਤੁਸੀਂ, ਇੱਕ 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 ਰੈੱਡ ਚਾਂਪ ਆ, ਇੱਕ ਗ੍ਰੀਨ ਚਾਂਪ ਆ। ਇਹਨੂੰ ਆਪਾਂ ਕਹਿ ਦਿੰਦੇ ਆ ਮਲਾਈ ਚਾਂਪ। ਇੱਕ ਇੱਕ ਹੁੰਦੀ ਆ ਜਿਹੜੀ ਆਪਾਂ ਫਰਾਈ ਕੀਤੀ ਜਾਂਦੀ ਹੈ, ਪਰ ਇਹ ਮਲਾਈ ਚਾਂਪ ਆ। ਮਲਾਈ ਚਾਂਪ ਸੰਗਤਾਂ ਦੇ ਵਾਸਤੇ ਜਿਹੜੀ ਦੋ ਤਰ੍ਹਾਂ ਦੀ ਚਾਂਪ, ਦੋ ਤਰੀਕਿਆਂ ਦੀ ਚਾਂਪ ਜਿਹੜੀ ਉਹ ਸੰਗਤਾਂ ਵਾਸਤੇ ਸਪੈਸ਼ਲ ਜਿਹੜੀ ਅੱਜ ਤਿਆਰ ਕੀਤੀ ਗਈ। ਇਹ ਅੱਜ ਤੇ ਕੱਲ ਦੋ ਦਿਨ ਇਸ ਚਾਂਪ ਦਾ ਜਿਹੜਾ ਲੰਗਰ ਆ ਸੰਗਤਾਂ ਨੂੰ ਛਕਾਇਆ ਜਾਣਾ। ਸਿਰਫ ਚਾਂਪ ਹੀ ਨਹੀਂ, ਦੂਜੇ ਪਾਸੇ ਪੰਡਾਲ ਦੇ ਵਿੱਚ ਚਲੇ ਜਾਓ, ਟਿੱਕੀ ਆ, ਲੱਡੇ ਆ, ਲੱਡੂ ਲੱਡੂ ਕਰਾਰੇ ਜਿਹਨੂੰ ਆਪਾਂ ਬੋਲ ਦਿੰਦੇ ਆ ਠੀਕ। ਕੱਲ ਦਹੀਂ ਭੱਲੇ ਚਾਟ ਚੱਲਦਾ ਰਿਹਾ ਹੈ, ਭਲਕੇ ਸੰਗਤਾਂ ਵਾਸਤੇ ਡੋਸਾ ਚੱਲੇਗਾ ਤੇ ਇਹ ਬੜੀ ਚੜ੍ਹਦੀ ਕਲਾ ਦੇ ਨਾਲ ਭਾਜੀ ਉਹਨਾਂ ਵੱਲੋਂ ਹਰ ਸਾਲ ਜਿਹੜੀ ਸੇਵਾ ਕੀਤੀ ਜਾਂਦੀ ਹੈ ਬਾਬਾ ਦੀ।
ਤਾਂ ਜੇ ਚਾਂਪਾਂ ਦੀ ਕੁਆਂਟੀਟੀ ਦੀ ਗੱਲ ਕਰ ਲਈਏ, ਕਿੰਨੀ ਕੁਆਂਟੀਟੀ ਸੰਗਤਾਂ ਦੇ ਵਿੱਚ ਵਰਤਾਈ ਜਾਂਦੀ ਹੈ, ਜਾਂ ਫਿਰ ਕੋਈ ਹਿਸਾਬ ਹੈਗਾ, ਜਾਂ ਲੱਖਾਂ ਦੀ ਤਾਦਾਦ ਤੇ ਸੰਗਤ ਪਹੁੰਚ ਰਹੀ ਹੈ, ਕੋਈ ਹਿਸਾਬ ਹੈਗਾ ਇਸ ਚੀਜ਼ ਦਾ ਕਿ ਕਿੰਨੀ ਕੁਆਂਟੀਟੀ ਵਰਤਾਈ ਜਾਏਗੀ ਜਾਂ ਨਹੀਂ?
ਨਹੀਂ, ਇਹ ਕੋਈ ਹਿਸਾਬ ਨਹੀਂ ਹੈ। ਇਹ ਜਦੋਂ ਜੇ ਹਿਸਾਬ ਸੰਗਤ ਦੇ ਲੋੜ ਦੇ ਅਨੁਸਾਰ ਚੀਜ਼ਾਂ ਤੁਰੀਆਂ ਆਉਂਦੀਆਂ ਨੇ, ਜਿੰਨਾ ਲੱਗਦਾ ਸੰਗਤ ਜ਼ਿਆਦੀ ਆ, ਮਗਰੋਂ ਵੱਧ ਕੁਆਂਟੀਟੀ ਵੀ ਆ ਜਾਂਦੀ ਆ, ਠੀਕ ਆ ਜੀ। ਇਹ ਦੋ ਦਿਨ ਵੈਸੇ ਤੇ ਇਹ ਐਡੀ ਵੱਡੀ ਤਾਦਾਦ ਦੇ ਵਿੱਚ ਦੇਖੋ ਤੁਸੀਂ ਜਿੱਡੇ ਢੇਰ ਲੱਗੇ ਵੀ ਤੁਸੀਂ ਦੇਖ ਰਹੇ ਹੋ, ਇਹ ਤਦ ਲਗਾਏ ਹੋਏ ਨੇ ਕਿ ਕੱਲ ਵੀ ਜਿਹੜੀ ਸੋਇਆ ਚਾਂਪ ਆ, ਇਹ ਕੱਲ ਵੀ ਸਤਾਈ ਤਰੀਕ ਨੂੰ ਵੀ ਸੰਗਤਾਂ ਨੂੰ ਜਿਹੜੀ ਉਹ ਛਕਾਈ ਜਾਣੀ ਆ। ਪਰ ਇਹਦਾ ਜੇ ਕੋਈ ਆਪਾਂ ਹਿਸਾਬ ਲਾਈਏ, ਜੇ ਆਪਾਂ ਖੁਦ ਭਾਜੀ ਉਹਨਾਂ ਨੂੰ ਪੁੱਛੀਏ ਭਾਜੀ ਕੀ ਹਿਸਾਬ ਆ, ਉਹ ਵੀ ਕਹਿੰਦੇ ਬਾਬਾ ਦੀਪ ਸਿੰਘ ਦੀ ਕਿਰਪਾ ਹੈ। ਹਿਸਾਬ ਕੋਈ ਨਹੀਂ, ਇਸ ਬੇਹਿਸਾਬ ਆ ਕੰਮ ਜੀ, ਕੋਈ ਹਿਸਾਬ ਨਹੀਂ ਇਸ ਚੀਜ਼ ਦਾ। ਬੜੀ ਸੰਗਤਾਂ ਦੂਰ ਦਰਾਡੇ ਤੋਂ ਆਉਂਦੀਆਂ ਏ, ਫੋਰਨ ਕੰਟਰੀ ਤੋਂ ਬਾਹਰੋਂ ਵੀ ਸੰਗਤਾਂ ਆਉਂਦੀਆਂ ਏ ਤੇ ਬੜੇ ਦੂਰੋਂ ਦੂਰੋਂ ਸੰਗਤਾਂ ਆ ਕੇ ਜਿਹੜੀਆਂ ਬੜੇ ਵੱਡੇ ਵੱਡੇ ਪ੍ਰਬੰਧ ਜਿਹੜੇ ਸੰਗਤਾਂ ਵਾਸਤੇ ਇੱਥੇ ਹਰ ਸਾਲ ਕੀਤੇ ਜਾਂਦੇ ਆ।
ਤਾਂ ਇਹ ਤਸਵੀਰਾਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਜਿੱਥੇ ਕਿ ਲੱਖਾਂ ਦੀ ਤਾਦਾਦ ਦੇ ਉੱਤੇ ਸੰਗਤ ਗੁਰੂ ਘਰ ਵਿਖੇ ਨਤਮਸਤਕ ਹੋਣ ਵਾਸਤੇ ਪਹੁੰਚ ਰਹੀ ਹੈ, ਉੱਥੇ ਹੀ ਗੁਰਸਿੱਖ ਸੰਗਤ ਵੱਲੋਂ ਇਹੋ ਜਿਹੇ ਲੰਗਰ ਲਗਾਏ ਗਏ ਨੇ ਜਿੱਥੇ ਕਿ ਸੰਗਤਾਂ ਖੁਸ਼ ਹੋ ਕੇ ਜਿੱਥੇ ਕਿ ਗੁਰੂ ਘਰ ਵਿਖੇ ਨਤਮਸਤਕ ਹੁੰਦੀਆਂ ਨੇ, ਉੱਥੇ ਹੀ ਲੰਗਰ ਪ੍ਰਸ਼ਾਦਾ ਛਕ ਕੇ ਵੀ ਜਿਹੜੀਆਂ ਨਿਹਾਲ ਹੋ ਕੇ ਜਾਂਦੀਆਂ ਨੇ। ਤਾਂ ਚਾਂਪਾਂ ਦਾ ਬੜੇ ਵੱਡੇ ਪੱਧਰ ਦੇ ਉੱਤੇ ਜੋ ਲੰਗਰ ਗੁਰਸਿੱਖ ਵੀਰ ਵੱਲੋਂ ਲਗਾਇਆ ਗਿਆ, ਤਾਂ ਲਗਾਤਾਰ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਬਣੇ ਰਹੋ Jagbani Darshan TV ਦੇ ਨਾਲ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ਰ ਸੁਨਕ, jagbani ਟੀਵੀ, ਪੋਹਵਿੰਡ ਸਾਹਿਬ।